Arth TV Punjab ਦੇਖ ਰਹੇ ਹੋ, ਮੈਂ ਹਾਂ Anurag Sharma। ਦੋਸਤੋ, ਜੇਕਰ ਗੱਲ ਕਰ ਲਈਏ, ਰਾਮਾਇਣ ਇੱਕ ਸੀਰੀਅਲ ਚੱਲਿਆ 80-90 ਦੇ ਦਸ਼ਕ ਦੇ ਵਿੱਚ, ਉਸ ਵਕਤ ਜਿਨ੍ਹਾਂ ਨੇ ਮੇਨ ਕਿਰਦਾਰ ਨਿਭਾਇਆ ਅਰੁਣ ਗੋਵਿਲ, ਜੋ ਕਿ ਰਾਮਚੰਦਰ ਭਗਵਾਨ ਦੇ ਕਿਰਦਾਰ ਦੇ ਵਿੱਚ ਸੀ, ਔਰ ਇੰਨੀ ਲੋਕਪ੍ਰਿਯਤਾ ਹੋਈ ਉਹਨਾਂ ਦੀ ਕਿ ਲੋਕਾਂ ਦੇ ਘਰਾਂ ਦੇ ਵਿੱਚ ਉਹਨਾਂ ਦੀ ਤਸਵੀਰ ਕੈਲੰਡਰਾਂ ਦੇ ਵਿੱਚ, ਮੰਦਰਾਂ ਦੇ ਵਿੱਚ ਆ ਗਈ।
ਹਾਂਜੀ, ਫਿਰ ਮੈਂ ਇੰਟਰਵਿਊ। ਹਾਂਜੀ, ਮੈਂ ਇੰਟਰਵਿਊ ਕਰ ਰਹੀ।
ਉਸ ਤੋਂ ਬਾਅਦ ਰਾਮ ਮੰਦਿਰ ਜਦੋਂ ਬਣਦਾ ਹੈ ਤੇ ਰਾਮ ਭਗਵਾਨ ਦੀ ਉਹ ਛਵੀ ਹਰ ਅੱਖ ਦੇ ਵਿੱਚ ਵਸ ਗਈ, ਹਰ ਦਿਲ ਦੇ ਵਿੱਚ ਵਸ ਗਈ। ਸੋ ਪਟਿਆਲਾ ਦੇ ਵਿੱਚ ਰਾਮਨੌਮੀ ਦੀ ਯਾਤਰਾ ਬੜੀ ਹੀ ਸ਼ਰਧਾ ਹਰਸ਼ੋੱਲਾਸ ਨਾਲ ਕੱਢੀ ਜਾਂਦੀ ਹੈ। ਸੋ ਇਸ ਵਾਰ ਨਵਾਂ ਉਪਰਾਲਾ ਇਸ ਸ਼ੋਭਾ ਯਾਤਰਾ ਦੇ ਵਿੱਚ ਕੀਤਾ ਗਿਆ ਕਿ ਇੱਕ ਬੱਚੇ ਨੂੰ ਸ਼੍ਰੀ ਰਾਮ ਦਾ ਜਿਹੜਾ ਕਹਿ ਲਈਏ ਹੂਬਹੂ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ। ਸੋ ਬੱਚੇ ਨੇ ਇਸ ਖੂਬਸੂਰਤੀ ਨਾਲ ਉਸ ਕਿਰਦਾਰ ਨੂੰ ਨਿਭਾਇਆ ਕਿ ਉਹ ਪਟਿਆਲਾ ਵਾਸੀਆਂ ਦੀ, ਪੰਜਾਬ ਵਾਸੀਆਂ ਦੀ ਜਾਂ ਕਹਿ ਲਈਏ ਸੋਸ਼ਲ ਮੀਡੀਆ ਦੀ ਹਰ ਆਈਡੀ ਦੇ ਉੱਤੇ ਉਸ ਦੀ ਤਸਵੀਰ ਲੱਗ ਗਈ। ਮਤਲਬ ਉਹ ਬੱਚਾ ਦੇਖਦੇ ਹੀ ਦੇਖਦੇ ਇੰਨਾ ਪਪੂਲਰ ਹੋ ਗਿਆ ਕਿ ਲੋਕ ਉਸ ਦੀ ਤਸਵੀਰ ਆਪਣੀ ਆਈਡੀ ਦੇ ਉੱਤੇ ਲਗਾਉਣ ਲੱਗ ਗਏ। ਸੋ ਸਾਡੇ ਨਾਲ ਮੌਜੂਦ ਨੇ ਇਸ ਵਕਤ ਮਾਹਿਰ ਰਾਜ ਸ਼ਰਮਾ, ਗੱਲਬਾਤ ਉਹਨਾਂ ਨਾਲ ਕਰਾਂਗੇ। ਜੈ ਸ਼੍ਰੀ ਰਾਮ। ਜਿਸ ਤਰ੍ਹਾਂ ਕਿ ਮੈਂ ਦੱਸਿਆ ਕਿ ਤੁਸੀਂ ਰਾਮ ਜੀ ਦਾ ਰੂਪ ਜਿਹੜਾ ਹੈ ਉਸ ਦਿਨ ਬਣਾਇਆ ਸੀ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ, ਤੁਹਾਨੂੰ ਕਿਹਨੇ ਪ੍ਰੇਰਿਤ ਕੀਤਾ ਸੀ ਕਿ ਤੁਸੀਂ ਇਸ ਤਰ੍ਹਾਂ ਦੀ ਝਾਕੀ ਦੇ ਵਿੱਚ ਰੂਪ ਲੈਣਾ?
ਸਾਨੂੰ ਵਰੁਣ ਜਿੰਦਲ ਨੇ ਦਿੱਤਾ ਸੀ।
ਵਰੁਣ ਜਿੰਦਲ ਨੇ ਤੁਹਾਨੂੰ ਕਿਹਾ ਕਿ ਤੁਸੀਂ ਰਾਮ ਜੀ ਦਾ ਜਿਹੜਾ ਹੈ ਰੂਪ ਦੇ ਵਿੱਚ ਆਉਣਾ। ਸੋ ਹੋਰ ਇਸ ਦੇ ਲਈ ਤੁਹਾਨੂੰ ਕੀ ਕੀ ਤਿਆਰੀ ਕਰਨੀ ਪਈ?
ਇੱਕ ਮੈਨੂੰ ਪ੍ਰੈਕਟਿਸ ਕਰਨੀ ਪਈ। ਸੁਬਾਹ ਮੈਂ ਐਕਸਰਸਾਈਜ਼ ਕਰਦਾ ਸੀ, ਫਿਰ ਸ਼ਾਮ ਨੂੰ ਖੜ੍ਹਨ ਦੀ ਵੀ ਪ੍ਰੈਕਟਿਸ ਕਰਦਾ ਸੀ, ਦੁਪਹਿਰੇ ਵੀ ਐਕਸਰਸਾਈਜ਼ ਕਰਦਾ ਸੀ।
ਮਤਲਬ ਤੁਹਾਨੂੰ ਪਤਾ ਲੱਗ ਗਿਆ ਸੀ ਕਿ 10-12 ਘੰਟੇ ਲਗਾਤਾਰ ਖੜਨਾ ਪਊਗਾ, ਕਿਉਂਕਿ ਦੋਸਤੋ ਤਕਰੀਬਨ 1 ਵਜੇ ਸ਼ੁਰੂ ਹੁੰਦੀ ਹੈ ਸ਼ੋਭਾ ਯਾਤਰਾ ਤੇ ਰਾਤ ਨੂੰ 9 ਜਾਂ 10 ਵੱਜ ਜਾਂਦੇ ਆ। ਸੋ 8-9 ਘੰਟੇ ਲਗਾਤਾਰ ਖੜਨਾ ਸੀ ਤੇ ਉਸ ਤੋਂ ਪਹਿਲਾਂ 2-3 ਘੰਟੇ ਦਾ ਮੇਕਅਪ ਜਿਹੜਾ ਸੀ ਉਹ ਹੋਣਾ ਸੀ, ਉਸ ਦੇ ਲਈ ਵੀ ਲਗਾਤਾਰ ਖੜਨਾ ਸੀ। ਤੇ ਫਿਰ ਉਹ ਪੇਂਟ ਸੀ ਬਲੈਕ ਕਲਰ ਦਾ ਜਾਂ ਜੋ ਵੀ ਜਿਹੜਾ ਲਿਕੁਇਡ ਸੀ ਉਹ ਲਗਾਇਆ ਗਿਆ, ਕਿਉਂਕਿ ਬਲੈਕ ਛਵੀ ਹੈ। ਸੋ ਉਹ ਸਾਰਾ ਕੁਝ ਇਸ ਬੱਚੇ ਨੇ ਆਪਣੇ ਉੱਪਰ ਲਿੱਤਾ ਤੇ ਬੜੀ ਹੀ ਸ਼ਿੱਦਤ ਦੇ ਨਾਲ ਉਸ ਕਿਰਦਾਰ ਨੂੰ ਨਿਭਾਇਆ। ਵੈਸੇ ਤਾਂ ਕਹਿੰਦੇ ਜਦੋਂ ਰਾਮ ਭਗਵਾਨ ਦਾ ਕੰਮ ਕਰਨਾ ਹੋਵੇ ਤੇ ਭਗਵਾਨ ਆਪ ਸਹਾਇ ਹੋ ਜਾਂਦੇ ਆ, ਪਰ ਫਿਰ ਵੀ ਇੱਕ ਬੱਚੇ 'ਚ ਹਿੰਮਤ ਚਾਹੀਦੀ ਹੈ। ਇਹਨਾਂ ਦਾ ਕਹਿਣਾ ਹੈ ਕਿ ਮੈਂ ਪ੍ਰੈਕਟਿਸ ਕਰਦਾ ਸੀ, ਸਵੇਰੇ ਵੀ, ਦੁਪਹਿਰੇ ਵੀ ਔਰ ਸ਼ਾਮ ਨੂੰ ਵੀ, ਮੈਂ ਹਰ ਰੋਜ਼ ਪ੍ਰੈਕਟਿਸ ਕਰਦਾ ਸੀ। ਮੈਂ ਸੁਣਿਆ ਕਿ ਤੁਸੀਂ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਤੁਸੀਂ ਰਾਮ ਲੱਲਾ ਦਾ ਜਿਹੜਾ ਅਵਤਾਰ ਲੈਣਾ, ਮਤਲਬ ਰੂਪ ਲੈਣਾ ਹੈ, ਤੇ ਤੁਸੀਂ ਪਿਆਜ਼ ਲਸਣ ਵਗੈਰਾ ਖਾਣਾ ਬੰਦ ਕਰਤਾ ਸੀ।
ਹਾਂਜੀ।
ਕਿਉਂ ਕੀਤਾ, ਕਿਵੇਂ? ਤੁਹਾਨੂੰ ਮੰਮੀ ਨੇ ਕਿਹਾ ਕਿ ਤੁਸੀਂ ਆਪਣੇ ਕੋਲੋਂ ਕਰਤਾ?
ਆਪਣੇ ਕੋਲੋਂ ਹੀ ਬੰਦ ਕੀਤਾ ਸੀ।
ਕੀ ਮਨ ਚ ਆਇਆ?
ਮਨ 'ਚ ਆਇਆ ਮੈਂ ਭਗਵਾਨ ਫਿਰ ਭਗਵਾਨ ਪਿਆਜ਼ ਲਸਣ ਨਹੀਂ ਖਾਂਦੇ, ਇਸ ਲਈ ਮੈਂ ਵੀ ਨਹੀਂ ਖਾਇਆ।
ਵੈਸੇ ਕਦੇ ਤੁਸੀਂ ਆਂਡਾ ਵਗੈਰਾ ਤਾਂ ਨਹੀਂ ਖਾਂਦੇ ਸੀ?
ਨਾ ਜੀ।
ਚਲੋ, ਵੈਸੇ ਵੀ ਸ਼ਰਮਾ ਹੋ ਨਾ, ਘੱਟ ਖਾਂਦੇ ਸ਼ਰਮੇ, ਸੋ ਇਸ ਕਰਕੇ ਵੀ ਤੁਸੀਂ ਪਹਿਲਾਂ ਹੀ ਕਰ ਲਿਆ। ਸੋ ਬੱਚੇ ਦੇ ਮਾਤਾ ਜੀ ਵੀ ਨਾਲ ਹੈ, ਮੋਨਿਕਾ ਸ਼ਰਮਾ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਜਿਸ ਤਰ੍ਹਾਂ ਕਿ ਬੱਚੇ ਦਾ ਪਤਾ ਲੱਗਦਾ ਹੈ ਕਿ ਬੱਚੇ ਨੇ 8-9 ਘੰਟੇ ਖੜਨਾ ਹੈ ਔਰ ਇਸ ਤਰ੍ਹਾਂ ਦਾ ਜਿਹੜਾ ਕਿਰਦਾਰ ਉਸਨੇ ਕਰਨਾ ਹੈ। ਪਹਿਲਾਂ ਤਾਂ ਦੇਖੋ, ਹਰੇਕ ਮਾਂ ਨੂੰ ਖੁਸ਼ੀ ਹੁੰਦੀ ਹੈ ਕਿ ਭਗਵਾਨ ਦੇ ਕਿਸੇ ਕੰਮ ਦੇ ਵਿੱਚ ਬੱਚਾ ਲੱਗ ਰਿਹਾ। ਅੱਜ ਦੇ ਟਾਈਮ ਦੇ ਵਿੱਚ ਬੱਚੇ ਮੋਬਾਈਲ ਨੂੰ ਦੇਖਦੇ ਆ, ਮਾਡਰਨ ਹੋਏ ਹੋਏ ਆ, ਤੇ ਫਿਰ ਇੱਕ ਤਾਂ ਪਹਿਲਾਂ ਸੰਸਕਾਰ ਕਿੱਦਾਂ ਦੇ ਦੇ ਰਹੇ ਹੋ ਕਿ ਬੱਚੇ ਨੇ ਉਸ ਕਿਰਦਾਰ ਲਈ ਹਾਂ ਕਰਤੀ?
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜਦੋਂ ਮੈਨੂੰ ਪਤਾ ਲੱਗਿਆ, ਮੇਰੀ ਵਰੁਣ ਜਿੰਦਲ ਜੌੜੀਆਂ ਪਠਿਆ ਰਾਮਲੀਲਾ ਦੇ ਅਧਿਅਕਸ਼ ਨੇ ਵਰੁਣ ਜਿੰਦਲ ਭਈਆ, ਉਹਨਾਂ ਨਾਲ ਮੇਰੀ ਗੱਲ ਹੋਈ ਸੀ।
ਜੀ। ਹੂੰ
ਨਾਰਮਲੀ ਹੀ ਗੱਲ ਸਾਡੀ ਵਾਰਤਾਲਾਪ ਹੁੰਦੀ ਰਹਿੰਦੀ ਆ ਉੱਦਾਂ ਵੀ, ਕਿਉਂਕਿ ਅਸੀਂ ਸਾਰੇ ਇੱਕੋ ਹੀ ਸੰਗਠਨ ਤੋਂ ਹੈ।
ਹੂੰ ਹੂੰ
ਤੇ ਗੱਲ ਤਾਂ ਵਿਸ਼ੇਸ਼ ਇਸ ਰੂਪ 'ਚ ਹੋ ਰਹੀ ਸੀਗੀ ਕਿ ਭੈਣਾਂ ਨੇ ਪਾਲਕੀ ਖਿੱਚਣੀ ਹੈ, ਤੁਸੀਂ ਪਾਰਟੀਸਪੇਟ ਕਰਨਾ ਹੈਗਾ।
ਹੂੰ
ਤੇ ਫਿਰ ਉਹਨਾਂ ਨੇ ਕਿਹਾ ਕਿ ਆਪਾਂ ਕੁਝ ਵਿਸ਼ੇਸ਼ ਕਰਨਾ ਹੈਗਾ ਇਸ ਵਾਰ, ਕਿ ਰਾਮ ਲੱਲਾ ਜਿਹੜੇ ਹੈ ayodhya ਦੇ, ਤੁਸੀਂ ਦਰਸ਼ਨ ਕਰਕੇ ਆਏ ਹੋ, ਆਪਾਂ ਉਹਨਾਂ ਦਾ ਮਤਲਬ ਕਿ ਰੂਪ ਬਣਾਉਣਾ ਇੱਕ ਬਾਲਕ ਨੂੰ।
ਹੂੰ ਹੂੰ
ਫਿਰ ਇੱਦਾਂ ਹੀ ਗੱਲਾਂ ਚੱਲਦੇ ਹੋਏ ਉਹਨਾਂ ਨੇ ਕਿਹਾ ਕਿਉਂ ਨਾ ਆਪਾਂ ਮਾਹਿਰ ਨੂੰ ਬਣਾ ਦਈਏ, ਮਤਲਬ ਤੁਹਾਡੇ ਬੇਟੇ ਨੂੰ ਭਗਵਾਨ ਜੀ ਦਾ ਰੂਪ।
ਹੂੰ
ਮੈਂ ਕਿਹਾ ਮੇਰੇ ਲਈ ਤਾਂ ਸੁਭਾਗਿਆ ਦੀ ਗੱਲ ਹੋਊਗੀ, ਬਟ ਇਸ ਦੇ ਲਈ ਮੈਨੂੰ ਮਾਹਿਰ ਤੋਂ ਵੀ ਪੁੱਛਣਾ ਪਏਗਾ ਕਿ ਉਹ ਇੰਨੀ ਦੇਰ ਖੜ੍ਹ ਜਾਏਗਾ।
ਹੂੰ
ਫਿਰ ਇਹਨੂੰ ਪੁੱਛਿਆ ਅਤੇ ਪਾਪਾ ਨਾਲ ਗੱਲ ਕੀਤੀ, ਹੀ ਸੈਡ ਕਿ ਹਾਂ ਕੋਈ ਗੱਲ ਨਹੀਂ, ਬਹੁਤ ਇਹ ਤਾਂ ਅੱਛਾ ਸੁਭਾਗਿਆ ਦੀ ਗੱਲ ਹੈਗੀ ਹੈ। ਫਿਰ ਮੇਕਅਪ ਆਰਟਿਸਟ ਨੂੰ ਮਿਲੇ, ਆਪਣਾ ਰਾਹੁਲ ਜੀ ਹੈ ਮੇਕਅਪ ਆਰਟਿਸਟ, ਉਹਨਾਂ ਨੂੰ ਮਿਲੇ, ਰਾਮ ਕੁਮਾਰ ਟੰਡਨ ਜੀ ਨੇ ਉਹਨਾਂ ਨੂੰ ਮਿਲੇ।
ਹੂੰ ਰਾਹੁਲ ਜੀ।
ਉਹਨਾਂ ਨੇ ਕਿਹਾ ਕਿ ਹਾਂ ਬੱਚਾ ਤਾਂ ਮਤਲਬ ਕਿ ਹੂਬਹੂ ਭਗਵਾਨ ਦਾ ਹੀ ਰੂਪ ਹੈ, ਬੱਚੇ ਹੁੰਦੇ ਹੀ ਭਗਵਾਨ ਦਾ ਰੂਪ ਹੈ, ਸਾਰੇ ਬੱਚੇ ਹੀ ਭਗਵਾਨ ਦਾ ਰੂਪ ਹੁੰਦੇ ਹੈ।
ਹੂੰ ਹੂੰ ਜੀ।
ਅਤੇ ਉਹਨਾਂ ਨੇ ਓਕੇ ਕਰਤਾ। ਫਿਰ ਉਸ ਦਿਨ ਤੋਂ ਬਾਅਦ ਇਸਦੀ ਮੈਂਨੇ ਪ੍ਰੈਕਟਿਸ ਸਟਾਰਟ ਕਰਵਾਈ। ਬਾਕੀ ਜਿੱਥੇ ਗੱਲ ਹੈਗੀ ਹੈ ਸੰਸਕਾਰਾਂ ਦੀ, ਦੇਖੋ ਆਪਾਂ ਇੱਕ ਸ਼ਰਮਾ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ, ਇਹ ਗੱਲ ਵੀ ਮੈਟਰ ਨਹੀਂ ਕਰਦੀ, ਆਪਾਂ ਨੂੰ ਸਭ ਨੂੰ ਆਪਣੇ ਬੱਚਿਆਂ ਨੂੰ ਰੱਬ ਨਾਲ ਜੋੜਨਾ ਚਾਹੀਦਾ। ਅੱਜ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਆਪਾਂ ਲੋਕ ਥੀਏਟਰ ਦੇ ਵਿੱਚ, ਮਾਲ ਦੇ ਵਿੱਚ ਜਾ ਕੇ ਸਮਾਂ ਬਿਤਾਉਣਾ ਪ੍ਰੈਫਰ ਕਰਦੇ ਹਾਂ, ਬਟ ਬਜਾਏ ਕਿ ਆਪਾਂ ਆਰਤੀ ਦੇ ਸਮੇਂ ਮੰਦਿਰਾਂ ਦੇ ਵਿੱਚ ਜਾਣਾ ਪ੍ਰੈਫਰ ਨਹੀਂ ਕਰਦੇ। ਤਾਂ ਅੱਜ ਜ਼ਰੂਰਤ ਹੈ ਆਪਣੇ ਬੱਚਿਆਂ ਨੂੰ ਮੰਦਿਰਾਂ ਦੇ ਨਾਲ ਜੋੜਨ ਦੀ। ਇਸ ਦਾ ਅਗਰ ਆਪਾਂ ਆਪਣੇ ਸਨਾਤਨ ਧਰਮ ਦਾ ਏਜੰਡਾ ਝੰਡਾ ਬੁਲੰਦ ਕਰਨਾ ਤਾਂ ਆਪਾਂ ਨੂੰ ਆਪਣੇ ਬੱਚਿਆਂ ਨੂੰ ਮੰਦਰ ਦੇ ਨਾਲ, ਭਗਵਾਨ ਨਾਲ ਜੋੜਨਾ ਹੀ ਪਏਗਾ।
ਹੂੰ ਕਿੰਨੀ ਉਮਰ ਹੈ ਮਾਹਿਰ ਦੀ?
ਮਾਹਿਰ ਦੀ ਉਮਰ ਜਿਹੜੀ ਹੈਗੀ ਹੈ 8 ਈਅਰ ਹੈ।
ਜੀ। ਸੋ 8 ਸਾਲ ਦਾ ਮਾਹਿਰ ਸ਼ਰਮਾ ਬਹੁਤ ਫੇਮਸ ਹੋ ਗਿਆ ਸੋਸ਼ਲ ਮੀਡੀਆ ਦੇ ਉੱਤੇ ਵੀ, ਵੈਸੇ ਵੀ ਲੋਕ ਹੁਣ ਜਿੱਥੇ ਵੀ ਦੇਖਦੇ ਆ ਇਸ ਦਾ ਸਤਿਕਾਰ ਕਰਦੇ ਆ। ਮੈਂ ਤੁਹਾਨੂੰ ਦੱਸਾਂ ਕਿ ਜਦੋਂ ਮਾਹਿਰ ਦੀ ਸਿਲੈਕਸ਼ਨ ਹੋਈ ਤੇ ਉਸਨੇ ਰੋਜ਼ ਪ੍ਰੈਕਟਿਸ ਕਰਨੀ ਸ਼ੁਰੂ ਕੀਤੀ, ਕਿਉਂਕਿ ਬੱਚਾ 9 ਘੰਟੇ ਨਹੀਂ ਖੜ ਸਕਦਾ ਔਰ ਇਹ ਬੱਚਾ ਸੁਭਾਅ ਤੋਂ ਵੀ ਚੰਚਲ ਹੈ, ਟਿਕ ਕੇ ਨਹੀਂ ਬੈਠਦਾ। ਉਸਨੇ ਕਿਸ ਤਰ੍ਹਾਂ ਆਪਣੇ ਆਪ ਨੂੰ ਰੈਡੀ ਕੀਤਾ ਕਿ ਉਹ 9 ਘੰਟੇ ਖੜਾ ਰਹੇ। ਤੁਹਾਨੂੰ ਸਭ ਤੋਂ ਪਹਿਲਾਂ ਮੈਂ ਤਸਵੀਰਾਂ ਦਿਖਾਨਾ ਕਿ ਕਿੰਨਾ ਮੁਸ਼ਕਿਲ ਸੀ ਮੇਕਅਪ। ਉਹ 2-2.5 ਘੰਟੇ ਦਾ ਮੇਕਅਪ ਸੀ। ਰਾਹੁਲ ਜੀ, ਰਾਮ ਟੰਡਨ ਜੀ, ਉਹਨਾਂ ਦੇ ਸਾਥੀ, ਉਹ ਸਾਰੇ ਮੇਕਅਪ ਕਰ ਰਹੇ ਸੀ। ਸਾਡੇ ਕੋਲ ਉਸ ਤਰ੍ਹਾਂ ਦੀ ਉਸ ਵਕਤ ਦੀਆਂ ਤਸਵੀਰਾਂ ਨੇ, ਤੁਹਾਡੇ ਨਾਲ ਸਾਂਝੀਆਂ ਕਰਦਾ। ਦੇਖੋ ਕਿ ਕਿਸ ਤਰ੍ਹਾਂ ਦਰ ਕਿਆ ਕਹਿੰਦੇ ਇੱਕ ਇੱਕ ਸਟੈਪ ਕਰਦੇ ਹੋਏ ਮੇਕਅਪ ਕੀਤਾ ਗਿਆ ਤੇ ਉਹ ਉਹਨੇ ਦੇਰ ਮਾਹਿਰ ਉਸੇ ਤਰ੍ਹਾਂ ਖੜਾ ਰਿਹਾ।
ਸੋ ਤੁਸੀਂ ਦੇਖਿਆ ਕਿੰਨਾ ਸਮਾਂ ਲੱਗਿਆ ਤੇ ਕਿੰਨਾ ਮੁਸ਼ਕਲ ਸੀ, ਕਿਉਂਕਿ ਪੂਰੀ ਬਾਡੀ ਜਿਹੜੀ ਹੈ ਉਹ ਪੇਂਟ ਕਰਨੀ ਸੀ, ਇੱਕ ਵੀ ਕਹਿ ਲਈਏ ਸਥਾਨ ਛੱਡਣ ਵਾਲਾ ਨਹੀਂ ਸੀ। ਮਾਹਿਰ, ਜਦੋਂ ਤੁਹਾਡਾ ਮੇਕਅਪ ਹੋ ਰਿਹਾ ਸੀ ਉਦੋਂ ਕੋਈ ਦਿੱਕਤ ਆਈ? ਕਿਉਂਕਿ ਖੜਨਾ ਪੈ ਰਿਹਾ ਸੀ, ਮੈਂ ਦੇਖਿਆ ਐ ਬਾਹਾਂ ਕਰਕੇ ਖੜੇ ਹੋ, ਹਨਾ, ਪੂਰੀ ਬਾਡੀ ਦੇ ਉੱਤੇ ਪੇਂਟ ਹੋ ਰਿਹਾ ਸੀ।
ਦੇਖੋ, ਰਬੜ ਪੇਂਟ ਹੋ ਰਿਹਾ ਸੀ, ਫਿਰ ਰਬੜ ਪੇਂਟ ਨਾਲ ਚਿਪਕ ਰਿਹਾ ਸੀ, ਜੇ ਸੁੱਕਦਾ ਨਹੀਂ ਸੀ, ਚਿਪਕ ਰਿਹਾ ਸੀ।
ਮਤਲਬ ਬਾਡੀ ਨੂੰ ਚਿਪਕ ਜਾਂਦਾ ਸੀ, ਖਿੱਚਣਾ ਪੈਂਦਾ ਸੀ।
ਐਵੇਂ ਖਿੱਚਣਾ ਪੈਂਦਾ, ਫਿਰ ਦਰਦ ਸਾ ਹੁੰਦਾ ਥਾ।
ਦਰਦ ਹੁੰਦਾ ਸੀ। ਡਰ ਤਾਂ ਨਹੀਂ ਲੱਗਿਆ ਉਦੋਂ? ਐਂ ਤਾਂ ਨਹੀਂ ਲੱਗਿਆ ਵੀ ਮੈਂ ਨਹੀਂ ਬਣਨਾ, ਮੈਂ ਜਾ ਰਿਹਾ ਘਰ?
कभी कभी ऐसा लगता था, लेकिन फिर ऐसा नहीं लगता था।
ਫਿਰ ਰਾਮ ਜੀ ਦੀ ਯਾਦ ਆ ਜਾਂਦੀ ਸੀ, ਫਿਰ ਨਹੀਂ ਲੱਗਦਾ ਸੀ? ਸੋ 8 ਸਾਲ ਦੀ ਉਮਰ ਦੇ ਵਿੱਚ ਭਗਤੀ ਭਾਵ ਹੀ ਹੁੰਦਾ ਹੈ, ਸ਼ਰਧਾ ਹੀ ਹੁੰਦੀ ਹੈ ਕਿ ਬੱਚੇ ਨੂੰ ਇੰਨੀ ਸ਼ਕਤੀ ਮਿਲੇ ਕਿ ਉਹ ਸਾਰਾ ਕੁਝ ਕਰਨ ਲਈ ਤਿਆਰ। ਜਦੋਂ ਦੱਸਿਆ ਗਿਆ ਵੀ 8-9 ਘੰਟੇ ਖੜਨਾ ਪਊਗਾ, ਫਿਰ ਦਿੱਕਤ ਤਾਂ ਨਹੀਂ ਆਈ? ਕੋਈ ਪਰੇਸ਼ਾਨੀ, ਪ੍ਰੋਬਲਮ ਤਾਂ ਨਹੀਂ ਆਈ?
ਨਹੀਂ।
ਖੜੇ ਰਹੇ ਸੀ, ਥੱਕੇ ਨਹੀਂ ਸੀ? ਪਰ ਕਿਤੇ ਕਿਤੇ ਤੁਹਾਨੂੰ ਕੁਰਸੀ ਤੇ ਵੀ ਬਿਠਾਉਣਾ ਪਿਆ ਸੀ, ਮੈਨੂੰ ਲੱਗਦਾ ਉਦੋਂ ਥੱਕ ਗਏ ਸੀ।
ਮੇਨ ਮੇਨ ਚੌਕ 'ਤੇ ਖੜਾਤਾ ਸੀ ਤੇ ਬਾਕੀ ਚੌਕਾਂ 'ਤੇ ਬਿਠਾਤਾ ਸੀ।
ਕਿਉਂਕਿ ਥੱਕ ਗਏ ਸੀ। ਬੜਾ ਮੁਸ਼ਕਲ ਸੀ, ਨਾ ਹੀ ਤੁਸੀਂ ਉੱਤਰ ਸਕਦੇ ਸੀ, ਨਾ ਪਾਣੀ ਪੀ ਸਕਦੇ ਸੀ, ਨਾ ਵਾਸ਼ਰੂਮ ਜਾ ਸਕਦੇ ਸੀ, ਨਾ ਕੁਝ ਕਰ ਸਕਦੇ ਸੀ। ਪਰਮਾਤਮਾ ਨੇ ਫਿਰ ਸ਼ਕਤੀ ਦਿੱਤੀ। ਕਿਸ ਤਰ੍ਹਾਂ?
ਦੇਖੋ, ਸਾਡੇ ਗੁਰੂ ਜੀ ਆ, ਉਹ ਤਿਤਲੀ ਦੇ ਰੂਪ 'ਚ ਸਾਡੇ ਪਾਲਕੀ 'ਚ ਆਏ।
ਅੱਛਾ।
ਤਿਤਲੀ ਦੇ ਰੂਪ 'ਚ ਜਿੱਥੇ ਹਨੂੰਮਾਨ ਜੀ ਆ, ਉੱਥੇ ਨੀਚੇ ਆ ਕੇ ਬੈਠ ਗਏ। ਮੈंने ਦੇਖਿਆ ਸਾਫ ਸਾਫ, ਮੈंने ਹਨੂੰਮਾਨ ਜੀ ਜੈ ਗੁਰੂ ਜੀ ਕਹੀ ਹੈ।
ਅੱਛਾ, ਦੇਖੋ ਬੱਚਾ ਗੁਰੂ ਜੀ ਨੂੰ ਮੰਨਦਾ, ਤਸਵੀਰ ਲੱਗੀ ਹੋਈ ਹੈ ਗੁਰੂ ਜੀ ਦੀ, ਇਹਨਾਂ ਨੂੰ ਮੰਨਦੇ ਆ ਇਹ ਪਰਿਵਾਰ ਵਾਲੇ। ਤਾਂ ਫਿਰ ਬੱਚੇ ਨੂੰ ਲੱਗਿਆ ਕਿ ਤਿਤਲੀ ਇੱਕ ਆ ਕੇ ਬੈਠਦੀ ਹੈ ਜਦੋਂ ਥੱਕਦਾ ਤਾਂ ਉਹਨੂੰ ਲੱਗਦਾ ਵੀ ਕਿ ਤਿਤਲੀ ਆ ਕੇ ਉਸ ਪਾਲਕੀ ਦੇ ਉੱਤੇ ਬੈਠ ਜਾਂਦੀ ਹੈ ਤੇ ਮਾਹਿਰ ਨੂੰ ਲੱਗਦਾ ਕਿ ਗੁਰੂ ਜੀ ਸਾਕਸ਼ਾਤ ਮੇਰੇ ਨਾਲ ਆਏ ਹੈ। ਸੋ ਫਿਰ ਹਿੰਮਤ ਵੱਧ ਜਾਂਦੀ ਹੈ। ਜੈ ਗੁਰੂ ਜੀ ਕਿਹਾ ਤੇ ਫਿਰ ਖੜੇ ਰਹੇ। ਉਧਰੋਂ ਰਾਮ ਭਗਵਾਨ ਦਾ ਵੀ ਆਸ਼ੀਰਵਾਦ ਨਾਲ ਸੀ। ਸੋ ਜਦੋਂ ਬਾਅਦ ਦੇ ਵਿੱਚ ਸਕੂਲ ਦੇ ਵਿੱਚ ਵੀ ਪ੍ਰੇਜ਼ ਹੋਈ, ਸਾਰੇ ਲੋਕ ਤੁਹਾਨੂੰ ਪੁੱਛ ਰਹੇ ਸੀ, ਤੁਹਾਡੀਆਂ ਫੋਟੋਆਂ ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਵਾਇਰਲ ਹੋ ਰਹੀਆਂ, ਕਿੱਦਾਂ ਲੱਗਦਾ?
ਵਧੀਆ ਲੱਗਦਾ।
ਵਧੀਆ ਲੱਗਦਾ। ਸਕੂਲ ਦੇ ਵਿੱਚ ਟੀਚਰ ਤੇ ਦੋਸਤਾਂ ਨੇ ਕੀ ਕਿਹਾ?
ਸਕੂਲ ਦੇ ਟੀਚਰਾਂ ਨੇ ਸਾਰੇ ਸਾਰੀ ਕਲਾਸਾਂ ਸਾਲ ਮੈਂ ਪਿਛਲੇ ਪਾਏ ਸਾਰੇ
ਫੋਟੋਆਂ ਪਾਈਆਂ, ਤੁਹਾਨੂੰ ਵੀ ਪ੍ਰਾਈਜ਼ ਦਿੱਤਾ?
ਕੱਪ ਦਿੱਤਾ।
ਕੱਪ ਦਿੱਤਾ ਹੈ। ਸੋ ਦੇਖੋ ਜੀ, ਪ੍ਰਾਈਜ਼ ਵੀ ਮਿਲਿਆ ਬੱਚੇ ਨੂੰ। ਬੱਚੇ ਦਾ ਕਿਤੇ ਨਾ ਕਿਤੇ ਹਿਰਦੇ ਵੀ ਜਿਹੜਾ ਹੈ ਪ੍ਰਮਾਤਮਾ ਦੇ ਨਾਲ ਜੁੜਦਾ। ਸੋ ਬਹੁਤ ਅੱਛੀ ਤੁਹਾਡੀ ਸੋਚ ਹੈ, ਮਾਤਾ ਪਿਤਾ ਦੀ ਬੜੀ ਅੱਛੀ ਸੋਚ ਹੈ। ਸੋ ਮੋਨਿਕਾ ਜੀ, ਅੱਗੇ ਨੂੰ ਵੀ ਕਈ ਵਾਰ ਬੱਚੇ ਨੂੰ ਹੋਰ ਇਸ ਤਰ੍ਹਾਂ ਦੇ ਪਾਰਟ ਪਲੇ ਕਰਨ ਦਾ ਮੌਕਾ ਮਿਲਦਾ ਤੇ ਤੁਸੀਂ ਪਰਮਿਸ਼ਨ ਦਿਓਗੇ?
ਧਰਮ ਔਰ ਲਈ, ਦੇਸ਼ ਹਿੱਤ ਲਈ, ਮੇਰੇ ਲਈ ਬੱਚਾ ਸੰਗਠਨ ਨੂੰ ਸਮਰਪਿਤ ਹੈ।
ਚਲੋ, ਇਹ ਤੁਸੀਂ ਬਹੁਤ ਅੱਛੀ ਗੱਲ ਕਹੀ ਹੈ। ਸੋ ਇਸ ਤਰ੍ਹਾਂ ਦੇ ਬੱਚੇ ਹੋਣਹਾਰ ਹੋਣੇ ਜ਼ਰੂਰੀ ਹੈ। ਅਸੀਂ ਵੀ ਆਪਣੇ ਮਾਧਿਅਮ ਰਾਹੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਵੱਡੇ ਹੋ ਕੇ ਤੁਹਾਡੇ ਬੁਢਾਪੇ ਦਾ ਸਹਾਰਾ ਬਣਨ, ਤੁਹਾਡੀ ਇੱਜ਼ਤ ਕਰਨ, ਬਿਰਧ ਆਸ਼ਰਮਾਂ ਦੇ ਵਿੱਚ ਤੁਹਾਨੂੰ ਨਾ ਭੇਜਣ, ਤਾਂ ਆਪਣੇ ਬੱਚਿਆਂ ਨੂੰ ਸਨਾਤਨੀ ਸੰਸਕਾਰ ਦਿਓ, ਉਹਨਾਂ ਨੂੰ ਮੰਦਿਰ ਦੇ ਨਾਲ, ਉਹਨਾਂ ਨੂੰ ਧਰਮ ਦੇ ਨਾਲ, ਉਹਨਾਂ ਨੂੰ ਪ੍ਰਮਾਤਮਾ ਦੇ ਨਾਲ ਜੋੜੋ। ਚਾਹੇ ਤੁਸੀਂ ਕਿਸੇ ਵੀ ਧਰਮ ਦੇ ਵਿੱਚ ਯਕੀਨ ਰੱਖਦੇ ਹੋ, ਉਸੇ ਧਰਮ ਦੇ ਨਾਲ ਉਸ ਬੱਚੇ ਨੂੰ ਜੋੜੋ, ਤਾਂ ਕਿ ਬੱਚੇ ਨੂੰ ਧਰਮ ਬਾਰੇ ਪਤਾ ਲੱਗੇ ਤੇ ਉਹ ਤੁਹਾਡੀ ਕਦਰ ਆਪਣੇ ਆਪ ਕਰੇਗਾ। ਕਿਉਂਕਿ ਕੋਈ ਵੀ ਧਰਮ ਇਹ ਨਹੀਂ ਸਿਖਾਉਂਦਾ ਕਿ ਕਿਸੇ ਵੀ ਮਾਤਾ ਪਿਤਾ ਨੂੰ ਬਾਹਰ ਕੱਢਿਆ ਜਾਵੇ ਜਾਂ ਆਪਣੇ ਤੋਂ ਵੱਡਿਆਂ ਦੀ ਇੱਜ਼ਤ ਨਾ ਕੀਤੀ ਜਾਵੇ, ਆਪਣੇ ਮਾਤਾ ਪਿਤਾ ਦੀ ਇੱਜ਼ਤ ਨਾ ਕੀਤੀ ਜਾਵੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਨਾਲ ਇਹ ਸਭ ਕੁਝ ਨਾ ਹੋਵੇ ਤੇ ਤੁਸੀਂ ਆਪਣਾ ਬੁਢਾਪਾ ਬਹੁਤ ਖੁਸ਼ੀ-ਖੁਸ਼ੀ ਤੇ ਬੜੇ ਵਧੀਆ ਤਰੀਕੇ ਨਾਲ ਬਿਤਾਉਣਾ ਚਾਹੁੰਦੇ ਹੋ, ਤਾਂ ਤੁਸੀਂ ਵੀ ਆਪਣੇ ਬੱਚਿਆਂ ਨੂੰ ਅੱਛੇ ਸੰਸਕਾਰ ਦਿਓ, ਧਰਮ ਦੇ ਨਾਲ, ਪਰਮਾਤਮਾ ਦੇ ਨਾਲ ਜੋੜੋ। ਜੈ ਸ਼੍ਰੀ ਰਾਮ।